ਸਤਿ ਸ੍ਰੀ ਅਕਾਲ ਜੀ। Gurbani, ਗੁਰੂ ਦੀ ਬਾਣੀ ਕਿਸ ਤਰ੍ਹਾਂ ਦੇ ਨਾਲ ਸਾਨੂੰ ਸਮਝਾ ਰਹੀ ਹੈ, ਲੇਕਿਨ ਕੀ ਸਾਨੂੰ ਉਹਦੇ ਡੂੰਘੇ ਤੇ ਗੁੱਝੇ ਭੇਦ ਸਮਝ ਆ ਰਹੇ ਆ? ਮੈਂ ਸੋਚਿਆ ਵੀ ਜੇ ਇੱਕ ਵਿਦਿਆਰਥੀ ਨੂੰ ਉਣਹੱਤਰ, ਉਨਾਸੀ, ਉਨਾਨਵੇਂ ਦਾ ਨਹੀਂ ਪਤਾ ਲੱਗ ਰਿਹਾ ਤੇ ਉਹ ਉਹਨੂੰ ਦੱਸਣਾ ਪੈਂਦਾ ਕਿ ਉਨਾਸੀ ਹੈ ਜਿਹੜਾ ਉਨਾਨਵੇਂ ਹੈ, ਉਹ ਕਹਿੰਦਾ ਹਾਂਜੀ, ਉਨਾਸੀ ਬੋਲ ਦੋ, ਕਹਿੰਦਾ ਹਾਂਜੀ, ਤੋ ਉਹ ਕਿਸ ਤਰ੍ਹਾਂ ਸਮਝੂਗਾ gurbani ਨੂੰ, ਕਿਵੇਂ ਸਮਝੂਗਾ? ਤੋ ਇਸ ਦੇ ਲਈ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਡੂੰਘਾਈ ਦੇ ਵਿੱਚ ਜਾ ਕੇ ਉਹਨਾਂ ਨੂੰ ਹਰ ਰੋਜ਼ ਥੋੜ੍ਹੇ ਥੋੜ੍ਹੇ ਲੈਸਨ ਸਮਝਾਉਣੇ ਪੈਣਗੇ। ਸਮੁੰਦਰ ਹੈ, ਮਤਲਬ ਪਤਾ ਹੀ ਨਹੀਂ ਕਿੰਨਾ ਅਥਾਹ ਗਿਆਨ ਭਰਿਆ ਪਿਆ। ਕਬੀਰ ਸਾਹਿਬ ਕਹਿੰਦੇ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੇ ਗੋਸਟੇ, ਭਗਤਨ ਸੇਤੀ ਗੋਸਟੇ, ਜੋ ਕੀਨੇ ਸੋ ਲਾਭ। ਹੁਣ ਇਹ ਗੱਲ ਸਮਝ ਆ ਗਈ ਵੀ ਭਗਤਾਂ ਦੇ ਨਾਲ ਜਿਹੜੇ ਆਪਾਂ ਵਿਚਾਰ ਵਟਾਂਦਰਾ ਕੀਤਾ ਉਹਦਾ ਲਾਭ ਹੀ ਲਾਭ ਹੈ, ਲੇਕਿਨ ਉਹ ਤਾਕੀਦ ਕੀ ਕਰਦੇ ਆ? ਏਕ ਘੜੀ, ਕਬੀਰ ਏਕ ਘੜੀ। ਹੁਣ ਏਕ ਘੜੀ ਕੀ ਹੈ? ਘੜੀ ਦਾ ਪਤਾ ਲੱਗੇ ਨਾ। ਫੇਰ ਇੱਕ ਪੰਕਤੀ ਆਉਂਦੀ ਹੈ, ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ। ਪਹਿਰ ਕੀ ਹੈ? ਤੇ ਆਓ ਆਪਾਂ ਵਿਚਾਰ ਕਰੀਏ ਇਸ ਗੱਲ ਦੀ ਕਿ ਇੱਕ ਦਿਨ ਹੈ ਜਿਹੜਾ ਸਾਡਾ ਚੌਵੀ ਘੰਟੇ ਦਾ ਹੁੰਦਾ, ਤੇ ਇਹਦੇ 'ਚ ਕਿੰਨੇ ਪਹਿਰ ਹੈ? ਅੱਠ ਪਹਿਰ। ਤੇ ਇੱਕ ਪਹਿਰ 'ਚ ਕਿੰਨੇ ਘੰਟੇ ਹੋ ਗਏ? ਤਿੰਨ ਘੰਟੇ ਹੋ ਗਏ। ਤੇ ਕਹਿੰਦੇ ਜੀ ਪਹਿਰ ਦੇ ਵਿੱਚ ਉੱਠਣਾ, ਕਿਹੜੇ ਪਹਿਰ 'ਚ ਸੋਣਾ ਹੈ, ਕਿਹੜੇ ਪਹਿਰ 'ਚ, ਹੈ ਨਾ। ਤਾਂ ਹੁਣ ਗੱਲ ਇਹ ਹੈ ਵੀ ਪਹਿਰ ਸਾਨੂੰ ਸਮਝ ਲੱਗ ਗਿਆ ਵੀ ਅੱਠ ਪਹਿਰਾਂ ਦਾ ਇੱਕ ਦਿਨ ਹੈ। ਕਹਿੰਦੇ ਜੀ, ਕਈ ਕਹਿੰਦੇ ਜੀ ਅੱਠ ਪਹਿਰ ਹੀ ਰੋਟੀ ਖਾਂਦੇ ਆ, ਮਤਲਬ ਇੱਕ ਦਿਨ ਅੱਜ ਖਾਧੀ, ਫਿਰ ਕੱਲ੍ਹ ਉਸ ਟਾਈਮ 'ਤੇ ਖਾਧੀ, ਉਨੇ ਹੀ ਚੌਵੀ ਘੰਟਿਆਂ ਦੇ ਬਾਅਦ। ਤਾਂ ਇੱਕ ਘੜੀ, ਘੜੀ ਕਿਹਦੇ ਬਰਾਬਰ ਹੈ? ਇਹ ਹੁੰਦੀ ਹੈ ਚੌਵੀ ਮਿੰਟਾਂ ਦੀ। ਤੇ ਅੱਧੀ ਘੜੀ ਕਿੰਨੇ ਬਰਾਬਰ ਹੋ ਗਈ? ਬਾਰਾਂ ਮਿੰਟਾਂ ਦੀ ਹੋ ਗਈ। ਜੇ ਆਪਾਂ ਗੱਲ ਕਰੀਏ ਢਾਈ ਘੜੀਆਂ ਦੀ, ਤਾਂ ਦੇਖੋ ਇੱਕ ਘੰਟਾ ਬਣ ਜਾਊਗਾ।
ਦੋ ਘੜੀਆਂ ਦੇ ਚੌਵੀ ਤੇ ਚੌਵੀ ਅਠਤਾਲੀ, ਤੇ ਉਹਦਾ ਚੌਵੀ ਦਾ ਅੱਧ ਬਾਰਾਂ, ਅਠਤਾਲੀ ਤੇ ਬਾਰਾਂ ਸੱਠ ਮਿੰਟ, ਸੱਠ ਮਿੰਟ ਦਾ ਕਿੰਨਾ ਬਣ ਗਿਆ? ਇੱਕ ਘੰਟਾ ਬਣ ਗਿਆ ਸਾਡੇ ਕੋਲ, ਠੀਕ ਹੈ ਨਾ? ਤਾਂ ਹੁਣ ਇੱਕ ਘੜੀ ਮਤਲਬ ਚੌਵੀ ਮਿੰਟ, ਆਧੀ ਘੜੀ ਬਾਰਾਂ ਮਿੰਟ, ਆਧੀ ਛੇ ਮਿੰਟ, ਆਧੀ ਹੂੰ ਤੇ ਆਧ ਤਿੰਨ ਮਿੰਟ। ਮਤਲਬ ਕਹਿਣ ਦਾ ਮਤਲਬ ਕੀ ਹੈ ਵੀ ਆਪਾਂ ਨੇ ਆਪਣੇ ਆਪ ਨੂੰ ਕੰਸੰਟਰੇਸ਼ਨ ਦੇ ਵਿੱਚ ਲੈ ਕੇ ਆਉਣਾ, ਫੋਕਸ ਕਰਨਾ, ਮੈਡੀਟੇਟ ਕਰਨਾ, ਸਥਿਰਤਾ ਦੇ ਨਾਲ। ਆਲੇ ਦੁਆਲੇ ਦੇ ਫੁਰਨੇ ਆ ਜਿਹੜੇ, ਉਹ ਇੰਨੀ ਦੇਰ ਹੀ ਬੈਠ ਕੇ ਆਪਾਂ ਸਿਮਰਨ ਭਜਨ ਕਰੀਏ, ਤਿੰਨ ਮਿੰਟ ਹੀ। ਤੇ ਜੇ ਤਾਂ ਅਸੀਂ ਮਤਲਬ ਵੀ ਪੂਰੇ ਦਿਨ ਦਾ ਦਸਵੰਧ ਕੱਢ ਕੇ ਸਿਮਰਨ ਕਰਦੇ ਹਾਂ, ਫਿਰ ਤਾਂ ਕਹਿਣਾ ਹੀ ਕੀ ਹੈ। ਤੇ ਜੇ ਇੰਨਾ ਕੁ ਵੀ ਕਰ ਲਈਏ ਨਾ, ਤਾਂ ਕਹਿੰਦੇ ਬਹੁਤ ਵੱਡਾ ਲਾਭ ਹੈ। ਇੰਨੀ ਦੇਰ ਦੇ ਲਈ ਵੀ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਤੋ ਇਸ ਕਰਕੇ ਵਿਚਾਰਾਂ ਦੇ ਵਿੱਚ ਵੀ ਸਿਮਰਨ ਹੋਇਆ ਕਰਦਾ, ਵਿਚਾਰ ਕਰਨਾ ਵੀ ਸਿਮਰਨ ਹੈ, ਗੁਰਬਾਣੀ ਦਾ ਵਿਚਾਰ ਕਰਨਾ। ਤੋ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਇਹ ਗੱਲਾਂ ਸਮਝਾਈਏ ਕਿ ਪਹਿਰ ਕੀ ਹੈ। ਹੁਣ ਅੱਜ ਕੱਲ੍ਹ ਦਿਨ ਦੇ ਵਿੱਚ ਚੌਵੀ ਘੰਟੇ ਹੈ ਜੀ, ਫਿਰ ਸੱਠ ਮਿੰਟ ਹੈ ਜੀ, ਸੱਠ ਸਕਿੰਟ ਹੈ। ਪਹਿਲਾਂ ਸੀਗਾ ਘੜੀਆਂ ਦਾ ਹਿਸਾਬ ਕਿਤਾਬ, ਹਾਂਜੀ ਠੀਕ ਹੈ, ਸਾਨੂੰ ਅਪਡੇਟ ਵੀ ਰਹਿਣਾ ਪਊਗਾ, ਲੇਕਿਨ ਜੋ ਗੁਰਬਾਣੀ ਦੇ ਵਿੱਚ ਪੰਕਤੀਆਂ ਲਿਖੀਆਂ ਉਹ ਸਾਨੂੰ ਸਾਈ ਤਾਂ ਹੀ ਸਮਝ ਆਉਣਗੀਆਂ ਜੇ ਉਹਦੀ ਡੂੰਘਾਈ ਦੇ ਵਿੱਚ ਜਾ ਕੇ ਸਮਝਾਂਗੇ। ਤੋ ਨਾਲ ਨਾਲ ਇਹ ਗਿਆਨ ਵੀ ਆਪਾਂ ਜ਼ਰੂਰ ਇੱਕ ਦੂਜੇ ਨਾਲ ਸਾਂਝਾ ਕਰਦੇ ਰਹੀਏ। ਹੋ ਸਕਦਾ ਮੇਰੇ ਤੋਂ ਵੀ ਬਹੁਤ ਸਾਰੀਆਂ ਇਸ ਗੱਲ ਨੂੰ ਕਰਦਿਆਂ ਸਾਨੂੰ ਕਮੀਆਂ ਰਹਿ ਗਈਆਂ ਹੋਣ, ਪਰ ਮੈਂ ਤਾਂ ਹੀ ਕਰਦਾ ਵੀ ਤੁਸੀਂ ਹੋਰ ਵੀ ਵਿਦਵਾਨ ਜਿਹੜੇ ਹੈ ਸੁਣ ਵੀ ਰਹੇ ਹੋਣਗੇ, ਦੇਖ ਵੀ ਰਹੇ ਹੋਣਗੇ, ਤਾਂ ਉਹ ਵੀ ਸਾਨੂੰ ਇਸ ਗੱਲ ਦੇ ਬਾਰੇ ਸਮਝਾਉਣ। ਇਹ ਨਹੀਂ ਹੈ ਵੀ ਜੋ ਮੈਂ ਦੱਸਤਾ ਬਸ ਉਹ ਸਾਰਾ ਕੁਝ ਠੀਕ ਹੈ, ਲੇਕਿਨ ਗੁਰਬਾਣੀ ਦੀ ਸਮਝ ਸਾਨੂੰ ਕਦੋਂ ਆਊਗੀ? ਅੱਜ ਕੁਝ ਸਿੱਖਿਆ, ਕੱਲ੍ਹ ਕੁਝ ਸਿੱਖਾਂਗੇ, ਪਰਸੋਂ ਫੇਰ ਕੁਝ ਸਿੱਖਾਂਗੇ, ਸਿੱਖਦੇ ਸਿੱਖਦੇ ਹੀ ਅਸੀਂ ਸਥਿਰਤਾ ਦੇ ਵੱਲ ਵਧਣੇ। ਤੋ ਫੇਰ ਇਹ ਜਿਹੀ ਇੱਕ ਹੋਰ ਵਿਚਾਰ ਲੈ ਕੇ ਛੇਤੀ ਮਿਲਦੇ ਹਾਂ। ਸਤਿ ਸ੍ਰੀ ਅਕਾਲ।